ਸ਼ਹਿਰ ਵਿੱਚ ਰੁਝੇਵੇਂ ਭਰੀਆਂ ਸੜਕਾਂ ਤੇ ਲੋਕ ਆਪਣੀਆਂ ਕਾਰਾਂ ਪਾਰਕ ਕਰ ਰਹੇ ਹਨ, ਜਿਸ ਨਾਲ ਟ੍ਰੈਫਿਕ ਵਿਵਸਥਾ ਵਿੱਚ ਭਾਰੀ ਵਿਘਨ ਪੈਂਦਾ ਹੈ ਤੇ ਨਾਲ ਹੀ ਜਾਮ ਵੀ ਲੱਗਦੇ ਹਨ। Fastway ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਗਲਤ ਪਾਰਕ ਕੀਤੀਆਂ ਕਾਰਾਂ ਨੂੰ ਟੋ ਗੱਡੀਆਂ ਵਾਲੇ ਉਠਾ ਕੇ ਲੈ ਜਾਂਦੇ ਹਨ, ਪਰ ਕਿਤੇ ਨਾ ਕਿਤੇ ਵੱਡੇ ਅਮੀਰ ਲੋਕਾਂ ਦੀਆਂ ਕਾਰਾਂ ਨੂੰ ਹੱਥ ਨਹੀਂ ਪਾਉਂਦੇ, ਜਿਸ ਕਰਕੇ ਆਮ ਲੋਕਾਂ ਵਿੱਚ ਇੱਕ ਰੋਸ ਪਾਇਆ ਜਾ ਰਿਹਾ ਹੈ।
ਦੇਖੋ ਜੀ, ਸਾਰੇ ਥਾਂ ਥਾਂ ਤੇ ਗੱਡੀਆਂ ਖਲੋਤੀਆਂ ਵਾ ਸਾਰੇ ਹੀ। ਤੁਸੀਂ ਸਾਰੇ ਅੰਮ੍ਰਿਤਸਰ ਦੇ ਆਸੇ-ਪਾਸੇ ਵੇਖ ਲਓ, ਕੋਈ ਵੀ ਟ੍ਰੈਫਿਕ ਦਾ ਹੈ ਹੀ ਨਹੀਂ, ਸਿਸਟਮ ਹੀ ਨਹੀਂ ਹੈਗਾ ਸਾਡੇ ਤੇ। ਹਰ ਚੌਂਕ ਦੇ ਵਿੱਚ ਜਾਮ ਲੱਗਾ ਸਾਰੇ ਪਾਸੇ। ਤੁਸੀਂ ਬੈਕ ਸਾਈਡ ਤੇ ਮੇਰੇ ਵੇਖ ਲਓ, ਆਹ ਵੇਖੋ ਸੀ, ਕੋਈ ਹੈ? ਕੋਈ ਪੁੱਛਣ ਗਿੱਛਣ ਵਾਲਾ ਨਹੀਂ ਇਹਨਾਂ ਨੂੰ ਕੋਈ। ਮਤਲਬ ਜਿੱਥੇ ਮਰਜ਼ੀ ਕੋਈ ਜਿਹੜਾ ਮਰਜ਼ੀ ਗੱਡੀ ਲਾ ਕੇ ਚੱਲ ਜਾਂਦਾ, ਕੋਈ ਨਹੀਂ ਪੁੱਛਦਾ ਕਿਸੇ। ਪਰ ਪੁਲਿਸ ਦਾ ਇਹ ਧਿਆਨ ਹੁੰਦਾ ਵੀ ਅਸੀਂ ਚਲਾਨ ਕਿਹਦਾ ਕੱਟਣਾ, ਅਸੀਂ ਚਲਾਨ ਕੱਟੀਏ, ਪੈਸੇ ਸਰਕਾਰ ਨੂੰ ਦਈਏ, ਬਸ ਇੰਨਾ ਹੀ। ਇਹ ਨਹੀਂ ਧਿਆਨ ਹੁੰਦਾ ਇਹਨਾਂ ਦਾ ਵੀ ਅਸੀਂ ਕੋਈ ਹੋਰ ਵੀ ਕੰਮ ਕਰ ਲਈਏ, ਕੋਈ ਟ੍ਰੈਫਿਕ ਦਾ ਕੋਈ ਸਮਾਧਾਨ ਕਰ ਲਈਏ। ਸਾਰੇ ਪਾਸੇ ਨਿੱਕੇ ਨਿੱਕੇ ਬੱਚੇ ਆ, ਸਕੂਲ ਵੈਨਾਂ ਫਸੀਆਂ ਹੋਈਆਂ। ਮੈਂ ਹੁਣੇ ਵੇਖ ਕੇ ਆਇਆ ਉੱਥੇ ਕ੍ਰਿਸਟਲ ਚੌਂਕ ਦੇ ਕੋਲ ਸਕੂਲ ਵੈਨਾਂ ਫਸੀਆਂ, ਕੋਈ ਧਿਆਨ ਨਹੀਂ ਦਿੰਦਾ ਵੀ ਇਹਨਾਂ ਨੂੰ ਕਢਾ ਦਈਏ, ਛੋਟੇ ਛੋਟੇ ਬੱਚੇ ਗਰਮੀ ਦੇ ਵਿੱਚ ਫਸੇ ਹੋਏ। ਇਹ ਵੇਖੋ ਜੀ, ਨਾਲ ਦੀ ਇਹ ਜਿੰਨੀਆਂ ਵੀ ਗੱਡੀਆਂ ਆ ਟੋਅ ਕਰਨ ਵਾਲੇ ਆ, ਮਿੰਟ 'ਚ ਆ ਜਾਂਦੇ ਆ। ਜਿਹੜੀਆਂ ਦੇ ਵਿਚਾਰੇ ਬਾਹਰੋਂ ਕੋਈ ਆ ਜਾਂਦਾ, ਕਿਸੇ ਨੂੰ ਨਹੀਂ ਥੋੜ੍ਹਾ ਬਹੁਤਾ ਪਤਾ ਹੁੰਦਾ, ਥੋੜ੍ਹਾ ਬਹੁਤਾ, ਉਹ ਗਰੀਬਾਂ ਦੀਆਂ ਤੇ ਮਿੰਟ 'ਚ ਚੁੱਕ ਕੇ ਲੈ ਜਾਂਦੇ ਆ, ਤੇ ਜੇ ਕਿਸੇ ਚੰਗੇ ਬੰਦੇ ਦੀ ਆ ਤੇ ਉਹਨੂੰ ਹੱਥ ਵੀ ਨਹੀਂ ਪਾਉਂਦੇ ਡਰਦੇ।
ਇਹਦੇ ਬਾਰੇ ਇਹ ਵੇਖੀਦਾ, ਇਹਨਾਂ ਨੂੰ ਸਮਝਾਈਦਾ, ਪਹਿਲਾਂ ਤੇ ਸਮਝਾਈਦਾ ਜੇ ਗੱਡੀਆਂ ਵੀ ਨਾ ਇੱਥੇ ਸੜਕ ਤੇ ਨਾ ਲਾਓ, ਤੇ ਜਦੋਂ ਸੜਕ ਤੇ ਫਿਰ ਲਾ ਕੇ ਛੱਡ ਕੇ ਚੱਲ ਜਾਂਦੇ, ਫਿਰ ਟੋ ਵੈਨ ਸੱਦ ਕੇ ਤੇ ਗੱਡੀਆਂ ਚਲਾਨ ਕਰਾ ਦਈਦਾ ਇਹਨਾਂ ਦਾ। ਤੇ ਜੇ ਨਹੀਂ ਟੋ ਵੈਨ ਆਉਂਦੀ ਤੇ ਫਿਰ ਅਸੀਂ ਰੋਂਗ ਪਾਰਕਿੰਗ ਦਾ ਕਰ ਦਈਦਾ ਚਲਾਨ ਇਹਨਾਂ ਦਾ। ਇਹੋ ਸੰਦੇਸ਼ ਇਹੋ ਹੀ ਆ ਵੀ ਗੱਡੀਆਂ ਜਿਹੜੀਆਂ ਆਪਣੀਆਂ ਰੋਂਗ ਪਾਰਕਿੰਗ ਨਾ ਲਾਓ, ਗੱਡੀਆਂ ਜਿੱਥੇ ਵੀ ਪਾਰਕਿੰਗ ਦੇ ਵਿੱਚ ਲਾਓ, ਨਾਲੇ ਸੇਫ ਰਹਿੰਦੀ ਆ ਗੱਡੀ ਤੇ ਨਾਲੇ ਚਲਾਨ ਨਹੀਂ ਹੁੰਦਾ।
Fastway ਚੈਨਲ ਵੇਖਣ ਵਾਲੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ ਤੇ ਅੱਜ ਮੈਂ ਆਇਆ ਹਾਂ ਲਾਰਸ ਰੋਡ ਤੇ, ਜਿੱਥੇ ਕਿ ਕਾਫੀ ਗੱਡੀਆਂ ਜਿਹੜੀਆਂ ਨੇ ਰੋਂਗ ਪਾਰਕਿੰਗ ਦੇ ਵਿੱਚ ਸੜਕ ਦੇ ਵਿੱਚ ਖਲੋਤੀਆਂ ਹੋਈਆਂ ਹਨ ਤੇ ਪੁਲਿਸ ਵਾਲੇ ਇਹਨਾਂ ਦੇ ਚਲਾਨ ਵੀ ਕੱਟਦੇ ਹਨ। ਪਰ ਕਈ ਵਾਰ ਵੇਖਿਆ ਗਿਆ ਹੈ ਕਿ ਗਰੀਬ ਲੋਕਾਂ ਦੀਆਂ ਗੱਡੀਆਂ ਹੀ ਟੋਅ ਕਰਕੇ ਲੈ ਜਾ- ਲਿਜਾਈਆਂ ਜਾਂਦੀਆਂ ਹਨ, ਜਦ ਕਿ ਅਮੀਰ ਲੋਕ ਇੱਥੇ ਉਹਨਾਂ ਦੀਆਂ ਗੱਡੀਆਂ ਵੱਲ ਕੋਈ ਵੀ ਉਹਨਾਂ ਨੂੰ ਟੋਅ ਨਹੀਂ ਕਰਦਾ। ਤੇ ਅਸੀਂ ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਤਿਉਹਾਰਾਂ ਦੇ ਮੱਦੇਨਜ਼ਰ ਸੜਕਾਂ ਦੇ ਉੱਤੇ ਜਾਮ ਨਾ ਲੱਗਣ। ਇਸ ਕਰਕੇ ਲੋਕਾਂ ਨੂੰ ਇਹਨਾਂ ਪ੍ਰਸ਼ਾਸਨ ਨੇ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਗੱਡੀਆਂ ਪਾਰਕਿੰਗ ਦੇ ਵਿੱਚ ਹੀ ਲਗਾਉਣ ਤੇ ਜਿਹੜੀਆਂ ਗੱਡੀਆਂ ਰੋਡ ਤੇ ਲੱਗਦੀਆਂ ਹਨ, ਇਹ ਇਹ ਗਲਤ ਲੱਗਦੀਆਂ ਹਨ, ਇਹਨਾਂ ਦੇ ਜਾਂ- ਜਾਂ ਤੇ ਟੋਅ ਹੋਏਗੀ ਤੇ ਜਾਂ ਫਿਰ ਇਹਨਾਂ ਦੇ ਚਲਾਨ ਹੋਣਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।